ਹੰਕਾਰੇ ਬੰਦੇ ਲੋਟ ਆ ਜਾਂਦੇ ਤੇ ਇਹ ਮੱਝਾਂ।
ਆਹੋ, ਤੇ ਫਿਰ ਬਾਣੀ ਲਾ ਕੇ ਕੋਲੇ ਬੈਠੀ ਸਾਂ।
ਉਹ ਅਰਜਨ ਨੇ ਗਾਣੇ 'ਚ ਕਿਹਾ ਨਾ,
ਤੇ ਦੂਜੀ ਨੂੰ ਟੀਕਾ ਲਾਇਆ ਸੀ, ਦੋਵਾਂ ਦੇ ਟੀਕਾ ਲਾ ਕੇ ਦੁੱਧ ਨਹੀਂ ਚਵਾਉਂਦੀ, ਉਹਦਾ ਵੀ ਸਾਰਾ ਚਵਾ ਕੇ ਆਈ।
ਕਹਿੰਦੇ ਹੀਰ ਸੁਣਾਉਣ ਨਾਲ ਮਾਲ ਡੰਗਰ ਰਾਜੀ ਹੋ ਜਾਂਦਾ।
ਫੁੱਲ ਦੁੱਧ ਚੋਇਆ ਉਹਨੇ ਪੂਰਾ।
ਐਕਸਕਿਊਜ਼ ਮੀ ਪਾਲੇ ਦੀ ਕੁੜੀਏ, don't be smart. ਆ ਲੈ, ਆ ਤਾਂ ਕਰਤੂਤ ਦੱਸੀ ਨੀ। ਆ ਲੈ, ਆ ਲੈ, ਆ ਲੈ, ਹੁਣ ਕੱਚੀ ਐ ਐ ਐ ਈਓ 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 ਈਓ।
ਠੀਕ ਹੈ ਨੀ? ਜਿਹਦੇ ਹੱਥ ਤੇ ਸੀ ਉਹਨੇ ਬੁਖਾਰ ਚੜਿਆ ਮੈਂ ਕਿਹਾ ਤੂੰ ਜ਼ਰੂਰ ਛੱਡਣੀ। ਕੀ ਹੋਈ ਉਹਦਾ?
ਕਹਿੰਦੇ ਹੀਰ ਸੁਣਾਉਣ ਨਾਲ ਮਾਲ ਡੰਗਰ ਰਾਜੀ ਹੋ ਜਾਂਦਾ। ਐਕਸਕਿਊਜ਼ ਮੀ ਪਾਲੇ ਦੀ ਕੁੜੀਏ, don't be smart. ਆ ਲੈ, ਆ ਤਾਂ ਕਰਤੂਤ ਦੱਸੀ ਨੀ। ਆ ਲੈ, ਆ ਲੈ, ਆ ਲੈ, ਹੁਣ ਕੱਚੀ ਐ ਐ ਐ ਈਓ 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 ਐ ਐ ਹੁਣ
ਠੀਕ ਹੈ ਨੀ? ਜਿਹਦੇ ਹੱਥ ਤੇ ਸੀ ਉਹਨੇ ਬੁਖਾਰ ਚੜਿਆ ਮੈਂ ਕਿਹਾ ਤੂੰ ਜ਼ਰੂਰ ਛੱਡਣੀ। ਕੀ ਹੋਈ ਉਹਦਾ ਪਿਓ ਨਾ ਆਵੇ ਤਾਂ। ਦੀਆਂ ਗੱਲਾਂ ਵਾਲਿਆ।
ਵਕਤ ਤਾਂ ਉਹੀ।
ਈਓ।